ਹਨਾ, ਵੀ ਤੁਹਾਨੂੰ ਘੋੜੀਆਂ ਦਾ ਬਹੁਤ ਸ਼ੌਂਕ ਆ, ਘੋੜਿਆਂ ਦਾ ਬਹੁਤ ਸ਼ੌਂਕ ਆ, ਬਹੁਤ ਸਾਰਾ ਖਰਚਾ ਤੁਹਾਡਾ ਚੱਲਦਾ ਹਨਾ, ਤੇ ਇਹ ਕਿਵੇਂ ਪੂਰਾ ਕਰਦੇ ਹੋ ਫਿਰ?
ਜਿਹੜੇ ਚੈਂਪੀਅਨ ਘੋੜੇ ਹੁੰਦੇ ਨੇ ਉਹਦਾ ਖਰਚਾ ਕੱਢਿਆ ਤੇ ਉਹਦੇ ਵਿੱਚ 30 ਪਹਿਲਵਾਨਾਂ ਦਾ ਖਰਚਾ ਇੱਕ ਪਾਸੇ, ਇੱਕ ਚੈਂਪੀਅਨ ਆਫ ਚੈਂਪੀਅਨ ਘੋੜੇ ਦਾ ਇੱਕ ਪਾਸੇ। ਪੰਜਾਬ ਸ਼ਿੰਗਾਰ ਤੁਸੀਂ ਕਹਿੰਦੇ ਹੋ ਖਰਚਾ ਕਿੱਥੋਂ ਚੱਲਦਾ? ਇਹਦਾ ਐਂ ਹੁੰਦਾ ਮੈਡਮ, ਇੱਕ ਸੀਜ਼ਨ ਹੁੰਦਾ ਘੋੜੀਆਂ ਮੇਟਿੰਗ ਕਰਨ ਦਾ। ਇਹਦੇ ਕੋਲ ਲੋਕ ਆਪਣੀਆਂ ਘੋੜੀਆਂ ਲੈ ਕੇ ਆਉਂਦੇ ਨੇ, ਫਿਰ ਇਹ ਤੋਂ ਮੇਟ ਕਰਾ ਕੇ, ਕਿਉਂਕਿ ਇਹਦੀ ਬਲੱਡ ਲਾਈਨ ਬਹੁਤ ਤਕੜੀ ਹੈ। ਇਹਦੀ ਮਾਂ ਤੁਹਾਨੂੰ ਦੱਸਿਆ ਵੀ 4 ਕਰੋੜ ਰੁਪਈਆ ਲੱਗਿਆ ਦੀ, ਲਿਵਿੰਗ ਲੈਜੈਂਡ। ਇਹਦੇ ਪਿਓ ਦੀ ਮਾਂ ਕਬੇਰੀ, ਕਾਲੇ ਕਾਂਟੇ ਦੀ ਮਾਂ। ਹੁਣ ਕਾਲਾ ਕਾਂਟਾ ਸੁਣ ਲਓ ਮੈਡਮ, ਜਿਹੜੇ ਕਹਿੰਦੇ ਕਰੋੜਾਂ ਦਾ ਨਹੀਂ ਹੁੰਦਾ, ਉਹਦੀ ਹੁਣ 5 ਲੱਖ ਫੀਸ ਹੈ।
ਤੇ ਤੁਹਾਨੂੰ ਇਹ ਪੰਜਾਬ ਸ਼ਿੰਗਾਰ ਦਾ ਸ਼ੌਂਕ ਜਾਂ ਇਹਨਾਂ ਨਾਲ ਮੋਹ ਕਿੱਦਾਂ ਪੈਣਾ ਸ਼ੁਰੂ ਹੋਇਆ?
ਕਿਤੋਂ ਦੇਖ ਕੇ ਨਹੀਂ ਉੱਠਿਆ। ਤਿੰਨ ਸ਼ੌਂਕ ਮਾਂ ਦੀ ਕੁੱਖ ਚੋਂ ਲੈ ਕੇ ਪੈਦਾ ਹੋਇਆ। ਪਹਿਲਾ ਸ਼ੌਂਕ ਕੁੜਤਾ ਚਾਦਰਾ ਲਾਉਣ ਦਾ, ਦੂਜਾ ਸ਼ੌਂਕ ਰਫਲਾਂ ਰੱਖਣ ਦਾ, ਤੀਸਰਾ ਸ਼ੌਂਕ ਘੋੜੇ ਰੱਖਣ ਦਾ।
ਦਾ ਪੋਡਕਾਸਟ ਜੋ ਹੈ ਬਹੁਤ ਜ਼ਿਆਦਾ ਖਾਸ ਹੈ, ਕਿਉਂਕਿ ਜਦੋਂ ਅਸੀਂ ਆਏ ਤਾਂ ਸਾਨੂੰ ਐਵੇਂ ਨਹੀਂ ਲੱਗਿਆ ਕਿ ਅਸੀਂ ਪਹਿਲੀ ਵਾਰ ਮਿਲਣ ਰਹੇ ਹਾਂ, ਕਿਉਂਕਿ ਜਿਨ੍ਹਾਂ ਦੇ ਨਾਲ ਮੁਲਾਕਾਤ ਹੋਈ, ਹਾਲਾਂਕਿ ਤੁਸੀਂ ਚੰਕਸ ਦੇ ਵਿੱਚ ਦੇਖ ਲਿਆ, ਉਹਨਾਂ ਨਾਲ ਮੁਲਾਕਾਤ ਕੀਤੀ ਤਾਂ ਉਹ ਇੰਨਾ ਖੁੱਲੇ ਸੁਭਾਅ ਦੇ ਨੇ, ਇੰਨੇ ਵਧੀਆ ਸੁਭਾਅ ਦੇ ਨੇ ਕਿ ਬਹੁਤ ਸਾਰੀਆਂ ਗੱਲਾਂ ਉਹਨਾਂ ਨੇ ਬਿਹਾਈਂਡ ਦਾ ਕੈਮਰਾ ਸਾਡੇ ਨਾਲ ਕੀਤੀਆਂ ਤੇ ਬਹੁਤ ਸਾਰੀਆਂ ਚੀਜ਼ਾਂ ਸਾਨੂੰ ਲੱਗਿਆ ਕਿ ਹੋਰ ਜਾਣਨੀਆਂ ਚਾਹੀਦੀਆਂ ਨੇ। ਔਰ ਉਹਨਾਂ ਦਾ ਜ਼ਿਕਰ ਕਰਾਂ, ਉਹਨਾਂ ਨੂੰ ਘੋੜਿਆਂ ਦਾ ਬਹੁਤ ਸ਼ੌਂਕ ਹੈ, ਉਹਨਾਂ ਨੂੰ ਜਾਨਵਰਾਂ ਦਾ ਬਹੁਤ ਸ਼ੌਂਕ ਹੈ, ਬੇਬਾਕ ਅੰਦਾਜ਼ ਦੇ ਵਿੱਚ ਹਮੇਸ਼ਾ ਰਹਿੰਦੇ ਨੇ ਤੇ ਸੋਸ਼ਲ ਮੀਡੀਆ ਤੇ ਤੁਸੀਂ ਅੱਜਕੱਲ ਬਹੁਤ ਜ਼ਿਆਦਾ ਪਿਆਰ ਦੇ ਰਹੇ ਹੋ। ਅੱਜਕੱਲ ਤਾਂ ਕਿਹਾ, ਪਹਿਲਾਂ ਵੀ ਉਹਨਾਂ ਨੂੰ ਪਿਆਰ ਮਿਲਦਾ ਸੀ, ਪਰ ਅੱਜਕੱਲ ਜੋ ਸੋਸ਼ਲ ਮੀਡੀਆ ਤੇ ਰੀਲਾਂ ਟ੍ਰੈਂਡ ਕਰ ਰਹੀਆਂ ਨੇ, ਉਹਨਾਂ ਦੀਆਂ ਹੀ ਕਰ ਰਹੀਆਂ ਨੇ ਔਰ ਉਹਨਾਂ ਦੀ ਇੰਟਰਵਿਊਜ਼, ਪੋਡਕਾਸਟ ਜਿਹੜੇ ਨੇ ਉਹ ਬਹੁਤ ਜ਼ਿਆਦਾ ਕਹਿ ਲਓ ਵੀ ਮਕਬੂਲ ਹੋ ਰਹੇ ਨੇ, ਬਹੁਤ ਸਾਰਾ ਪਿਆਰ ਮਿਲ ਰਿਹਾ। ਸੋ ਮੇਰੇ ਨਾਲ ਮੌਜੂਦ ਨੇ ਬਾਬਾ ਗੁਰਿੰਦਰ ਸਿੰਘ ਜੀ ਖੇੜੀ ਵਾਲੇ। ਬਹੁਤ ਬਹੁਤ ਸਵਾਗਤ ਹੈ ਤੁਹਾਡਾ BMS ਤੇ।
ਤੁਹਾਡਾ ਵੀ ਬਹੁਤ ਬਹੁਤ ਸਵਾਗਤ ਭੈਣ ਜੀ, ਤੇ ਜੀ ਆਇਆਂ ਨੂੰ ਤੁਹਾਨੂੰ। ਅਸੀਂ ਸਾਰੇ, ਤੁਸੀਂ ਏਡੀ ਦੂਰੋਂ ਸਾਡੇ ਕੋਲ ਚੱਲ ਕੇ ਆਏ ਹੋ ਤੇ ਅਸੀਂ ਤੁਹਾਡਾ ਸਵਾਗਤ ਕਰਦੇ ਹਾਂ ਤੇ ਸਾਰਿਆਂ ਨੂੰ ਫਤਿਹ ਬੁਲਾਉਂਦੇ ਹਾਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਕਿੱਦਾਂ, ਠੀਕ ਹੋ?
ਹਾਂਜੀ ਹਾਂ, ਠੀਕ ਹੈ ਜੀ। ਵੈਸੇ ਥੋੜਾ ਜਿਹਾ ਚੜ੍ਹਦੀ ਕਲਾ, ਸੰਗਤ ਦਾ ਬਹੁਤ ਜ਼ਿਆਦਾ ਪਿਆਰ, ਬੇਸ਼ੁਮਾਰ ਪਿਆਰ ਮਿਲਿਆ। ਉਸ ਪਿਆਰ ਦੇ ਹੌਸਲੇ ਨਾਲ ਤਾਂ ਕਹਿ ਸਕਦੇ ਹਾਂ ਚੜ੍ਹਦੀ ਕਲਾ ਪੂਰੀ, ਪਰ ਥੋੜਾ ਜਿਹਾ ਸਰੀਰ ਢਿੱਲਾ ਰਹਿੰਦਾ, ਖਾਧਾ ਪੀਤਾ ਕੁਝ ਜਾਂਦਾ ਨਹੀਂ, ਪਰ ਲੋਕਾਂ ਦੀਆਂ ਦੁਆਵਾਂ ਨੇ ਜਿਹੜੀਆਂ ਉਹ ਬਹੁਤ ਮਿਲ ਰਹੀਆਂ ਨੇ। ਇਸ ਕਰਕੇ ਦਵਾਈ ਡਾਕਟਰ ਦੀ ਕੰਮ ਕਰ ਰਹੀ ਆ, ਫਰਕ ਆ ਅੱਗੇ ਨੂੰ। DMC ਤੋਂ ਦਵਾਈ ਚੱਲਦੀ ਆ ਪੇਟ ਦੀ ਮੈਡਮ, ਡਾਕਟਰ ਅਜੀਤ ਸੂਦ ਤੋਂ, ਤੇ ਉਹ ਤਕਰੀਬਨ ਸਾਲ ਦੇ ਕਰੀਬ ਹੋ ਗਿਆ ਨਾ, ਤਕਰੀਬਨ 6 ਕੁ ਮਹੀਨੇ ਹੋ ਗਏ ਖਾਂਦਿਆਂ ਨੂੰ, ਸਾਲ ਕੁ ਹੋਰ ਖਾਣੀ ਪੈਣੀ। ਉਸ ਤੋਂ ਬਾਅਦ ਟਰੱਕਾਂ ਵਾਲੇ ਵੀਰਾਂ ਨੂੰ ਤੁਹਾਨੂੰ ਪਤਾ ਹੀ ਹੈ ਮੈਂ ਬਹੁਤ ਪਿਆਰ ਕਰਦਾ, ਤੁਸੀਂ ਰੀਲਾਂ ਵੀ ਵੇਖੀਆਂ। ਉਹਨਾਂ ਨੂੰ ਫੋਨ ਕਰੇ ਵੀਰਾਂ ਨੇ, ਉਹ ਕਹਿੰਦੇ ਵੀ ਤੁਸੀਂ ਜਾਓ ਕਿਵੇਂ ਮਰਜ਼ੀ, ਤੁਸੀਂ ਕਰਨਗੇ, ਸਾਡਾ ਨਾਂ ਲਿਓ, ਵੀ ਟਰੱਕਾਂ ਵਾਲੇ ਵੀਰਾਂ ਦਾ ਨਾਂ ਲੈ ਲਿਓ। ਉਹ ਇੰਨਾ ਪਿਆ, ਉਹ ਕਹਿੰਦੇ ਵੀ ਟਰੱਕਾਂ ਵਾਲੇ ਵੀਰਾਂ ਦੇ ਨਾਂ ਲਿਓ, ਟਰੱਕਾਂ ਵਾਲੇ ਵੀਰਾਂ ਦੇ ਕਹੇ ਤੋਂ ਉਹ ਕਰਨਗੇ। ਉਹ ਕਹਿੰਦਾ ਬਾਕੀ ਤੁਹਾਡੀ ਮਰਜ਼ੀ ਆ, ਵੀ ਟਰੱਕਾਂ ਵਾਲੇ ਵੀਰਾਂ ਨੇ ਕਿਹਾ। ਮੈਂ ਕਿਹਾ ਵੀ ਕੋਈ ਨਹੀਂ, ਫਿਰ ਕਰ ਲੈਂਦੇ ਹਾਂ। ਫਿਰ ਉਦੋਂ ਹੀ ਮੈਂ ਕਿਹਾ ਵੀ ਲਾ ਲਾ ਜੀ ਜਿਹੜਾ ਲਾਉਣਾ।
ਇਹ ਗੱਲ ਹੈ, ਮੈਨੂੰ ਲੱਗਦਾ ਵੀ ਤੁਹਾਨੂੰ ਕਰਨਾ ਚਾਹੀਦਾ, ਕਿਉਂਕਿ ਬਹੁਤ ਲੋਕ ਤੁਹਾਨੂੰ ਪਿਆਰ ਕਰਦੇ ਨੇ। ਆਬਵੀਅਸਲੀ ਬੰਦਾ ਕਹਿੰਦਾ ਕਿ ਕਿਸੇ ਪਾਸੋਂ ਇਨਕਮ ਸੋਰਸ ਜਿਹੜਾ ਜੇ ਬਣਦਾ ਤਾਂ ਹੁਣ ਬਣੇ। ਅੱਛਾ, ਇਨਕਮ ਸੋਰਸ ਤਾਂ ਮੈਨੂੰ ਹੁਣ ਤੁਸੀਂ ਕਿਹਾ ਕਿ YouTube ਚਲਾਉਣਾ ਹੈ ਨਾ, ਵੀ ਤੁਹਾਨੂੰ ਘੋੜੀਆਂ ਦਾ ਬਹੁਤ ਸ਼ੌਂਕ ਆ, ਘੋੜਿਆਂ ਦਾ ਬਹੁਤ ਸ਼ੌਂਕ ਆ।
ਬਹੁਤ ਸਾਰਾ ਖਰਚਾ ਤੁਹਾਡਾ ਚੱਲਦਾ ਹੈ ਨਾ?
ਹਾਂਜੀ।
ਤੇ ਇਹ ਕਿਵੇਂ ਪੂਰਾ ਕਰਦੇ ਹੋ ਫਿਰ?
ਇਹ ਜੀ ਇੱਦਾਂ, ਪਹਿਲਾਂ ਤਾਂ ਨਾ ਜੀ ਮੈਂ ਤੁਹਾਨੂੰ ਦੱਸਦਾ, ਪਹਿਲਾਂ ਤਾਂ ਅਸੀਂ ਮਤਲਬ ਕਿ ਪ੍ਰਾਪਰਟੀ ਦਾ ਕੰਮ ਕਰਦੇ ਸੀਗੇ। ਤੇ ਕਿਉਂਕਿ ਚਲੋ ਉਹ ਓਨਾ ਕੁ ਟਾਈਮ ਕਰਿਆ ਜਿੰਨਾ ਕੁ ਟਾਈਮ ਸਾਨੂੰ ਹੋਰ ਕੋਈ ਇਨਕਮ ਨਹੀਂ ਸੀ। ਉਸ ਤੋਂ ਬਾਅਦ ਜਿਹੜਾ ਜਦੋਂ ਸਾਡਾ ਪੰਜਾਬ ਸ਼ਿੰਗਾਰ ਵੱਡਾ ਹੋ ਗਿਆ, ਚੈਂਪੀਅਨ ਆਫ ਚੈਂਪੀਅਨ ਬਣ ਗਿਆ, ਇਹ ਮੈਨੂੰ ਬਹੁਤ ਕੋਸਟਲੀ ਲਿਆ ਸੀ ਆਪਾਂ, ਮਤਲਬ ਬਹੁਤ ਕੋਸਟਲੀ ਲਿਆ ਸੀ। ਇਹ ਆਪਾਂ ਨੂੰ 77 ਲੱਖ ਰੁਪਏ ਦਾ ਮਿਲਿਆ ਸੀਗਾ।
ਅੱਛਾ।
ਉਸ ਟਾਈਮ ਇਹਦੀ ਉਮਰ 2 ਮਹੀਨੇ ਸੀਗੀ ਜਿੱਦੇ ਸੌਦਾ ਮਾਰਿਆ ਸੀ।
ਘੋੜਾ ਤੁਹਾਨੂੰ 77 ਲੱਖ ਦਾ ਮਿਲਿਆ।
ਇਹਦਾ ਸੌਦਾ ਤਾਂ ਉਦੋਂ ਵੀ ਮਹਿੰਗਾ ਵੱਜਿਆ ਸੀ ਮੈਡਮ।
ਅੱਛਾ।
1 ਕਰੋੜ 5 ਲੱਖ ਦਾ ਸੌਦਾ ਹੋਇਆ ਸੀ।
1 ਕਰੋੜ 5 ਲੱਖ ਦਾ।
ਇਹਦੀ ਮੈਡਮ ਜੀ, ਇਹਦੀ ਜਿਹੜੀ ਮਾਂ ਸੀਗੀ, ਉਹਦੀਆਂ ਲੱਤਾਂ ਉਹਦੀਆਂ ਵਿੰਗੀਆਂ ਹੋ ਗਈਆਂ ਸੀ, ਉਹਦਾ ਨਾਂ ਸੀ ਮਹਾਰਾਣੀ।
ਅੱਛਾ।
ਘੋੜਿਆਂ ਬਾਰੇ ਦੱਸਦਾ। ਉਹਦਾ ਨਾਂ ਸੀ ਮਹਾਰਾਣੀ, ਉਹ ਐਂ ਵਿੰਗੀਆਂ ਲੱਤਾਂ ਨਾਲ ਤੁਰਦੀ ਸੀ ਹੌਲੀ ਹੌਲੀ। ਉਹਨੂੰ ਲੁਧਿਆਣੇ ਸ਼ੋਅ ਤੇ ਲਿਵਿੰਗ ਲੈਜੈਂਡ ਦਾ ਅਵਾਰਡ ਦਿੱਤਾ ਸੀ ਸੱਦ ਕੇ।
ਅੱਛਾ।
ਉਹਦੀ ਕੁੱਖ ਚੋਂ ਅੱਠ ਬੱਚਿਆਂ ਨੇ ਜਨਮ ਲਿਆ, ਅੱਠਾਂ ਦੀ ਕੀਮਤ 5 ਕਰੋੜ ਤੋਂ ਉੱਪਰ।
ਕਿਆ ਬਾਤ ਹੈ।
ਗੈਰੀ ਗਿੱਲ ਕੋਲੇ ਘੋੜਾ ਖੜਾ, 3-3 ਕਰੋੜ, ਚਾਰ ਘੋੜੇ ਨੇ, ਤਿੰਨਾਂ ਦੇ ਸਾਰਿਆਂ ਦੀ 3-3 ਕਰੋੜ। ਪੰਜਾਬ ਸ਼ਿੰਗਾਰ ਦਾ ਪਿਓ ਖੜਾ, ਭਾਰਤ ਰਤਨ, 9 ਨਹੀਂ 10 ਕਰੋੜ। 10 ਕਰੋੜ ਦਵਾਵਾਂਗੇ, ਜੇ ਮੇਰੇ ਕੋਲ ਨਹੀਂ ਹੈਗਾ, ਬੰਦਾ ਹੈਗਾ ਲਾਉਣ ਤਾਂ ਲੁਧਿਆਣੇ ਤੋਂ। 10 ਕਰੋੜ ਰੁਪਈਆ ਦਵਾਉਣਾ, ਭਾਰਤ ਰਤਨ ਦਵਾਓ। ਤੁਸੀਂ ਕਹਿੰਦੇ ਹੋ ਖਰਚਾ ਕਿੱਥੋਂ ਚੱਲਦਾ? ਹੁਣ ਪੰਜਾਬ ਸ਼ਿੰਗਾਰ ਦੇ ਇਹਦਾ ਐਂ ਹੁੰਦਾ ਮੈਡਮ, ਇੱਕ ਸੀਜ਼ਨ ਹੁੰਦਾ ਘੋੜੀਆਂ ਮੇਟਿੰਗ ਕਰਨ ਦਾ। ਇਹਦੇ ਕੋਲ ਲੋਕ ਆਪਣੀਆਂ ਘੋੜੀਆਂ ਲੈ ਕੇ ਆਉਂਦੇ ਨੇ, ਫਿਰ ਇਹ ਤੋਂ ਮੇਟ ਕਰਾ ਕੇ, ਕਿਉਂਕਿ ਇਹਦੀ ਬਲੱਡ ਲਾਈਨ ਬਹੁਤ ਤਕੜੀ ਆ।
ਅੱਛਾ ਜੀ।
ਇਹਦੀ ਮਾਂ ਤੁਹਾਨੂੰ ਦੱਸਿਆ ਵੀ 4 ਕਰੋੜ ਰੁਪਈਆ ਲੱਗਿਆ ਸੀ, ਲਿਵਿੰਗ ਲੈਜੈਂਡ। ਇਹਦੇ ਪਿਓ ਦੀ ਮਾਂ ਕਬੇਰੀ, ਕਾਲੇ ਕਾਂਟੇ ਦੀ ਮਾਂ। ਹੁਣ ਕਾਲਾ ਕਾਂਟਾ ਸੁਣ ਲਓ ਮੈਡਮ, ਜਿਹੜੇ ਕਹਿੰਦੇ ਕਰੋੜਾਂ ਦਾ ਨਹੀਂ ਹੁੰਦਾ, ਉਹਦੀ ਹੁਣ 5 ਲੱਖ ਫੀਸ ਹੈ।
ਅੱਛਾ।
ਕਿੰਨੀ?
5 ਲੱਖ।
5 ਲੱਖ। ਉਹਦੀ ਘੱਟੋ ਘੱਟ ਤੁਸੀਂ 1 ਲੱਖ ਫੀਸ ਲਾਓ, ਜ਼ਿਆਦਾ ਨਹੀਂ, 1 ਲੱਖ ਲਾਓ। ਚਲੋ ਪਹਿਲਾਂ ਘੱਟ ਸੀ। ਘੋੜੀ ਤਾਂ ਉਹਨੇ 1500 ਭਰਤੀ ਹੋਣੀ ਹੈ, ਤੁਸੀਂ 1000 ਘੋੜੀ ਦਾ ਮੁੱਲ ਲਾਓ, 10 ਕਰੋੜ ਜੀ 1 ਲੱਖ ਦੇ ਹਿਸਾਬ ਨਾਲ, ਤੇ ਘੋੜਾ ਅਗਲੇ ਦੇ ਫੇਰ ਘਰੇ ਖੜਾ ਹੈ।
ਘਰੇ ਹਾਂ।
ਇੰਨਾ ਨਾਮ ਖੱਟ ਕੇ ਦਿੱਤਾ।
ਬਿਲਕੁਲ।
ਮੈਨੂੰ ਬੰਦੇ ਇਹ ਕਹਿੰਦੇ ਅੱਜ ਆਸਟ੍ਰੇਲੀਆ ਤੋਂ ਫੋਨ ਆਇਆ, ਇੰਗਲੈਂਡ ਤੋਂ, ਅਮਰੀਕਾ ਵਾਲਿਆਂ ਨੇ ਤਾਂ ਐਂਡ, ਬਾਬਾ ਜੀ, ਪੰਜਾਬ ਸ਼ਿੰਗਾਰ ਇੰਨਾ ਕੁ ਵੀ ਡਾਊਨ ਨਹੀਂ ਹੋਣਾ ਚਾਹੀਦਾ।
ਕਿਆ ਬਾਤ ਹੈ।
ਸਾਨੂੰ ਦੱਸੋ, ਸਾਨੂੰ ਦੱਸੋ ਕੀ ਚਾਹੀਦਾ? ਮੈਂ ਕਿਹਾ ਵੀਰੇ, ਗਰਮੀਆਂ 'ਚ ਛੋਲੇ, ਜਵੀਂ, ਸਾਡੇ ਵੱਲੋਂ ਕਹਿੰਦੇ ਸਾਰਾ ਦਾਣਾ। ਮੈਂ ਹੁਣ ਕੀ ਆ, ਪੰਜਾਬ ਸ਼ਿੰਗਾਰ ਦੀ ਸੀਜ਼ਨ ਦਾ ਆਪਾਂ ਲਾਈਏ, ਇਹਦਾ ਸੀਜ਼ਨ ਲਾਈਏ, ਇਹ 100 ਘੋੜੀ ਘੱਟੋ ਘੱਟ ਇੱਕ ਸੀਜ਼ਨ ਦੀ ਭਰਦਾ। ਹੁਣ ਇਹਦੀ 1.5 ਲੱਖ ਫੀਸ ਆ।
ਅੱਛਾ।
ਕਰਨੀ ਦੋ ਸੀਗੀ, ਪਰ ਮੈਂ ਇਹਦੇ ਹਿਸਾਬ ਨਾਲ ਇਹਦੀ 2.5 ਲੱਖ ਫੀਸ ਆ ਮਾਰਕੀਟ ਦਾ ਰੇਟ ਜੇ। ਪਰ ਅਸੀਂ ਕਿਸਾਨਾਂ ਕਰਕੇ 1.5 ਰੱਖੀ ਆ। ਅਸੀਂ ਜੇ ਆਮ ਕਿਸਾਨ ਆ, ਉਹਨਾਂ ਲਈ ਲੱਖ ਰੁਪਈਆ ਰੱਖੀ। ਪਹਿਲਾਂ ਹੈਪੀ ਮਨੀਲਾ ਵੀਰ ਸਾਨੂੰ ਰਾਸ਼ਨ ਉਹਨੇ ਬਹੁਤ ਦਿੱਤਾ, ਉਸ ਵਰਗਾ ਹੀਰਾ ਬੰਦਾ ਦੁਨੀਆ ਤੇ ਕੋਈ ਨਹੀਂ। ਉਹਨੇ ਸਾਨੂੰ 3 ਸਾਲ ਪੈਸਾ ਨਹੀਂ ਅਸੀਂ ਅੱਜ ਤੱਕ ਕਦੇ ਲਿਆ। ਬਾਈ, ਮੈਨੂੰ ਕੁਛ ਨਹੀਂ ਚਾਹੀਦਾ, ਕੁਛ ਹੱਥ 'ਚ ਪਾਉਣ ਨੂੰ ਨਹੀਂ, ਮੈਂ ਬਿਲਕੁਲ ਆਪਣੇ ਆਪ ਤੋਂ ਬਹੁਤ ਖੁਸ਼ ਹਾਂ। ਮੈਨੂੰ ਕੁਛ ਵੀ ਨਹੀਂ ਚਾਹੀਦਾ। ਜਿੱਦੇ ਮੈਨੂੰ ਆਪਣੇ ਲਈ ਕੁਛ ਚਾਹੀਦਾ ਹੋਇਆ ਤਾਂ ਮੈਂ ਤੁਹਾਨੂੰ ਦੱਸ ਦੂੰਗਾ।
ਮੈਨੂੰ ਘੋੜਿਆਂ ਲਈ ਚਾਹੀਦਾ।
ਮੈਨੂੰ ਸਿਰਫ ਜੇ ਚਾਹੀਦਾ, ਮੈਂ ਵਰਲਡ ਦੀ ਟੌਪ ਦੀ ਚੀਜ਼ ਆਪਣੇ ਪੰਜਾਬ ਸ਼ਿੰਗਾਰ ਨੂੰ ਖਵਾਉਣੀ ਆ। ਦੂਸਰੀ ਗੱਲ, ਹੁਣ ਉਹ ਵੀ ਗੱਲ ਆਪਣੀ ਕਲੀਅਰ ਕਰਤੀ ਕਰੋੜਾਂ ਵਾਲੀ।
ਹਾਂਜੀ।
ਆਪਾਂ ਘੋੜਿਆਂ ਤੋਂ ਗੱਲ ਸ਼ੁਰੂ ਕਰੀ ਤੀ, ਹੁਣ ਘੋੜੇ ਵਾਲਾ ਵਿਸ਼ਾ ਮੁੱਦਾ। ਇੱਕ ਇਹਦੀ ਬਲੱਡ ਲਾਈਨ ਦੱਸ ਰਹੇ ਤੀ, ਦੱਸ ਦਈਏ ਪੂਰੀ। ਇਹਦਾ ਪਿਓ ਆ ਜੀ ਭਾਰਤ ਰਤਨ, ਜਿਹਦਾ ਮੈਂ 10 ਕਰੋੜ ਕਿਹਾ ਦੇਣ ਨੂੰ, ਦਵਾ ਦਿਓ। ਭਾਰਤ ਰਤਨ ਦਾ ਪਿਓ ਆ ਦੇਵਰਾਜ ਰਣੀਆਂ, ਜਿਹਦਾ 5 ਕਰੋੜ ਕਿਹਾ। ਦੇਵਰਾਜ ਰਣੀਆਂ ਦਾ ਪਿਓ ਆ ਦਿਲਬਾਗ ਰਣੀਆਂ, ਜਿਹਦਾ 5 ਕਰੋੜ ਕਿਹਾ। ਦਿਲਬਾਗ ਰਣੀਆਂ ਦਾ ਪਿਓ ਆ ਅਲੀ ਸ਼ਾਨ, ਉਹ ਚੜ੍ਹਾਈ ਕਰ ਗਿਆ। ਅਲੀ ਸ਼ਾਨ ਦਾ ਪਿਓ ਆ ਤੂਫਾਨ, ਉਹ ਵੀ ਚੜ੍ਹਾਈ ਕਰ ਗਿਆ। ਹੁਣ ਮੈਨੂੰ ਐਂ ਦੱਸੋ ਵੀ ਇਹ ਇਕੱਲਾ ਥੋੜ੍ਹੀ 10 ਕਰੋੜ ਦਾ, ਇਹਦਾ ਪਿਓ ਵੀ 10 ਕਰੋੜ ਦਾ, ਦਿਲਬਾਗ ਦੇਵਰਾਜ ਉਹ ਵੀ 10-10 ਕਰੋੜ ਦੇ। ਹੁਣ ਦਿਲਬਾਗ ਤੇ ਦੇਵਰਾਜ ਦੀ ਲਾਈਏ ਮਹਾਰਾਜ ਆਪਾਂ।
ਹਾਂਜੀ।
2.5 ਲੱਖ ਫੀਸ ਇੱਕ ਘੋੜੇ ਦੀ ਆ ਤੇ ਤਕਰੀਬਨ 3, ਪਤਾ ਨਹੀਂ ਪੰਜੇ ਨਾ ਕਰਤੀ ਹੋਵੇ, 3, 3.5 ਲੱਖ ਇੱਕ ਦੀ ਆ। ਤੇ ਦਿਨ ਦੀਆਂ ਤਿੰਨ ਤਿੰਨ ਘੋੜੀਆਂ ਨੇ ਉਹਨਾਂ ਕੋਲ, ਤੇ ਸੀਜ਼ਨ ਦੀਆਂ ਘੋੜੀਆਂ ਦੱਸਦੇ ਆ। ਚਲੋ ਸਾਰੀਆਂ ਛੱਡੋ, ਮੇਰੇ ਹਿਸਾਬ ਨਾਲ ਮੈਂ ਸੋਚ ਰਿਹਾ ਵੀ ਉਹਨਾਂ ਘੋੜਿਆਂ ਨੇ 3000 ਘੋੜੀ ਕਾਲੀ ਭਰਤੀ ਹੋਣੀ ਆਰਾਮ ਨਾਲ। ਤੁਸੀਂ ਲੱਖ ਰੁਪਈਆ ਇੱਕ ਘੋੜੇ ਦੀ ਇੱਕ ਫੀਸ ਲਾ ਲਓ, ਦੋਨਾਂ ਘੋੜੇ ਦਿਲਬਾਗ ਤੇ ਦੇਵਰਾਜ ਦੀ ਲੱਖ ਰੁਪਈਆ ਫੀਸ ਲਾ ਲਓ, 3000 ਛੱਡ ਦੋ, 2000 ਘੋੜੀ ਲਾ ਲਓ, ਕਿੰਨੇ ਪੈਸੇ ਕਮਾ ਲਏ? 20 ਕਰੋੜ ਰੁਪਈਆ ਕਮਾ ਲਿਆ। ਇਹਦੇ 'ਚ ਬਚਦਾ ਕਿਉਂ ਨਹੀਂ? ਇਹ 'ਚ ਖਰਚਾ ਬਾਹਲਾ ਹੈ।
ਮੈਂ ਕਹਿੰਦੀ ਇੱਕ ਘੋੜੇ ਦੀ ਸੇਵਾ ਕਰਨੀ ਵੀ ਮਤਲਬ ਬਹੁਤ ਔਖੀ ਹੁੰਦੀ ਹੋਣੀ ਆ, ਜਦ ਤੁਸੀਂ ਦੱਸ ਹੀ ਰਹੇ ਹੋ ਵੀ ਇੰਨਾ ਇੰਨਾ ਖਰਚਾ।
ਇੱਕ ਬੰਦਾ ਤਾਂ ਸਾਰਾ ਦਿਨ ਹੀ ਉੱਪਰ ਰਹਿੰਦਾ ਜੀ।
ਹੈ ਨਾ?
ਹਾਂ, ਹੁਣ ਵੈਸੇ ਮੈਂ ਜੇਲ੍ਹ 'ਚ ਵਗ ਗਿਆ, ਉਹ ਜੇਲ੍ਹ 'ਚ ਜਾਣ ਸਾਰ ਕੀ ਹੋਇਆ ਜੀ, ਬੜਾ ਮੈਂ ਦੁਖੀ ਹੋਇਆ।
ਧਿਆਨ ਘੋੜਿਆਂ ਲਈ ਸੀ?
ਧਿਆਨ ਜੀ, ਓਏ ਹੋਏ ਹੋਏ, ਘੋੜਿਆਂ ਬਿਨਾਂ ਮੇਰੀ ਜਾਨ ਨਿਕਲੇ।
ਬਿਲਕੁਲ, ਬਿਲਕੁਲ।
ਮੈਂ ਤੁਹਾਨੂੰ ਦੱਸਿਆ, ਇੰਨੀ ਕੁ ਜਗ੍ਹਾ ਬਚਦੀ ਹੁੰਦੀ ਸੀ।
ਅੱਛਾ।
ਘੋੜਿਆਂ ਦੀ ਯਾਦ ਆਵੇ, ਉੱਤੋਂ ਕਿੰਦਾ ਕਹਿੰਦਾ, "ਯਾਰ, ਕੋਈ ਦਾਣ ਵੀ ਨਹੀਂ ਦੇਣ ਆਇਆ।" ਕਹਿੰਦਾ, "ਆਪਣੇ ਤਾਂ ਘੋੜੇ।" ਮੈਂ ਪੈਸੇ ਫੜੀ ਚੱਲ। ਫਿਰ ਉੱਥੇ ਪੰਜ ਮਸ਼ੱਕਤੀ ਮੇਰੇ ਰੱਖੇ ਹੋਏ।
ਅੱਛਾ।
ਮਸ਼ੱਕਤੀ ਤਾਂ ਇੱਕ ਰੱਖਣਾ ਔਖਾ ਹੋ ਜਾਂਦਾ, ਖਰਚਾ। ਮਸ਼ੱਕਤੀ ਕਹਿੰਦੇ ਜਿਹੜਾ ਤੁਹਾਡੀ ਰੋਟੀ ਪਾਣੀ ਬਣਾਉਂਦਾ।
ਬਣਾਉਂਦਾ।
ਮੇਰੇ ਨਾਲ ਅਫਸਰਾਂ ਨੇ, ਚਲੋ, ਮੈਂ ਕਿਸੇ ਨਾਲ, ਮੈਂ ਲੜਾਈਆਂ ਛਡਾਈਆਂ ਬਹੁਤ ਆ। ਮੈਨੂੰ ਪਤਾ ਜੇਲ੍ਹ ਦੇ ਵਿੱਚ ਕਹਾਵਤ ਆ, ਕਹਿੰਦਾ ਵੀ ਹੁਣ ਤੁਸੀਂ ਚਲੋ ਭੈਣਾਂ ਵਰਗੇ ਹੋ, ਪਰ ਦੂਏ ਲੋਟ ਆਪਾਂ ਫਿਕਰਾ ਚੇਂਜ ਕਰ ਦਿੰਦੇ ਆ ਵੀ ਜੇਲ੍ਹ 'ਚ ਕਹਿੰਦੇ ਨੇ ਵੀ ਜਿਹੜਾ ਚੱਪਲਾਂ ਤੇ ਢੂਹੀ ਬਚਾ ਕੇ ਆ ਗਿਆ ਪੁਲਿਸ ਤੋਂ, ਕੁਟਾਏ ਬਿਨਾਂ।
ਹਾਂਜੀ, ਹਾਂਜੀ, ਹਾਂਜੀ।
ਵੀ ਜਿਹੜਾ ਚੱਪਲਾਂ ਚੋਰੀ ਬਹੁਤ ਹੁੰਦੀਆਂ ਉੱਥੇ।
ਅੱਛਾ।
ਹਾਂ, ਤੇ ਢੂਹੀ ਉੱਥੇ ਹਰੇਕ ਦੀ ਕੁੱਟਦੇ ਆ ਪਟਿਆਂ ਨਾਲ। ਉਹ ਕਹਿੰਦੇ ਵੀ ਜਿਹੜਾ ਜੇਲ੍ਹ ਦੇ ਵਿੱਚੋਂ ਚੱਪਲਾਂ ਤੇ ਢੂਹੀ ਬਚਾ ਕੇ ਆ ਗਿਆ, ਉਹੀ ਸਭ ਤੋਂ ਵੱਡਾ ਬੈਲੀ ਹੁੰਦਾ।
ਅੱਛਾ।
ਹੁਣ ਮੈਂ 10 ਮਹੀਨੇ ਜੇਲ੍ਹ 'ਚ ਰਿਹਾ। ਮੇਰੀ ਕੋਈ ਐਂ ਕੋਈ ਕਹਿ ਕੇ ਦਿਖਾਵੇ ਵੀ ਇਹਦਾ ਕਿਸੇ ਨਾਲ, ਆਪਾਂ ਨੂੰ ਹੈ ਹੀ ਨਹੀਂ ਸੀ। ਬਾਕੀ ਜੇਲ੍ਹ 'ਚ ਬੈਠ ਕੇ ਮੈਂ ਕੋਈ ਕੱਲੀ ਮਾਲਾ ਨਹੀਂ ਫੇਰੀ।
ਜੇਲ੍ਹ ਦੀਆਂ ਕੰਧਾਂ ਨਾਲ ਵੀ ਗੱਲਾਂ ਕਰੀਆਂ।
ਬਹੁਤ ਔਖਾ ਟਾਈਮ
ਤੇ ਜੇਲ੍ਹ ਦੀਆਂ ਕੰਧਾਂ ਦੇ ਉੱਪਰ ਜਿੱਥੇ ਮੇਰਾ ਖੱਡਾ ਸੀ, ਜਿੱਥੇ ਮੈਂ ਸੌਂਦਾ ਸੀ, ਉੱਪਰ ਬਾਬਾ ਸ੍ਰੀ ਚੰਦ ਮਹਾਰਾਜ ਦੀ ਫੋਟੋ ਬਣਵਾ ਕੇ ਅੰਦਰੋਂ, ਇੱਕ ਪੇਂਟਰ ਸੀਗਾ, ਉਹ ਤੋਂ ਬਣਵਾ ਕੇ ਉਹਦੇ ਥੱਲੇ ਲਿਖ ਕੇ ਆਇਆ, ਖੱਡਾ ਬਾਬਾ ਗੁਰਵਿੰਦਰ ਸਿੰਘ ਖੇੜੀ ਵਾਲਾ, ਤਾਂ ਕਿ ਜਦੋਂ ਇੱਥੇ ਨਵੇਂ ਬੰਦੇ ਆਉਣਗੇ, ਇਹ ਕੰਧਾਂ ਵੀ ਉਹਨੂੰ ਮੂੰਹੋਂ ਬੋਲ ਕੇ ਦੱਸਣ ਵੀ ਇੱਥੇ ਵੀ ਇੱਕ ਸ਼ਿਕਾਰੀਆਂ ਦਾ ਉਸਤਾਦ ਰਹਿ ਕੇ ਗਿਆ।